ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਆਪਣੀ ਜਿਹੜੀ ਦੂਜੀ ਕਲੈਕਸ਼ਨ ਰਹੂਗੀ, ਉਹ ਰਹੂਗੀ ਔਰਗੰਡੀ ਦੇ ਸੂਟ, ਜਿਨ੍ਹਾਂ ਨੂੰ ਆਪਾਂ ਆਰਕੰਡੀ ਵੀ ਕਹਿ ਦਿੰਦੇ ਆ ਜੀ। ਆਰਕੰਡੀ ਦੇ ਸੂਟ, ਸਿੰਪਲ ਭਾਸ਼ਾ ਦੇ ਵਿੱਚ ਆਰਕੰਡੀ ਨਹੀਂ, ਔਰਗੰਡੀ ਵੀ ਇਹਨਾਂ ਨੂੰ ਕਿਹਾ ਜਾਂਦਾ ਹੈਗਾ। ਤੇ ਜਿਹੜੀ ਇਹਨਾਂ ਦੀ ਬਾਟਮ ਰਹੂਗੀ, ਉਹ ਰਹੂਗੀ ਪ੍ਰਿੰਸੈਸ ਦੀ, ਆਪਣੇ ਨਾਲ ਸੈਲਫ ਵਾਲੀ, ਸੇਮ ਸੈਲਫ ਹੋਊਗਾ ਸ਼ਰਟ ਨਾਲ ਦਾ, ਬਟ ਇਹ ਜਿਹੜੀ ਬਾਟਮ ਹੈ, ਬਾਟਮ ਕਾਟਨ ਦੀ ਰਹੂਗੀ। ਬਾਟਮ ਹੈ ਜਿਹੜੀ, ਇਹ ਕਾਟਨ ਦੀ ਰਹੂਗੀ। ਬੜੀ ਪਿਆਰੀ ਜਿਹੀ ਬਾਟਮ ਹੈਗੀ ਸ਼ੈਡੋ ਪ੍ਰਿੰਟ ਦੀ। ਇਹ ਤੇ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਹੈ ਨਹੀਂ। ਸ਼ਰਟ ਵੈਸੇ ਜਦੋਂ ਇਹਨੂੰ ਵਾਸ਼ ਕਰੋਗੇ ਤਾਂ ਇਹ ਗਫ ਹੋ ਜਾਊਗਾ ਸਟੱਫ। ਬਾਕੀ ਜੇ ਤੁਸੀਂ ਅੰਡਰ ਸ਼ਰਟ ਨਾਲ ਵੀ ਪਾ ਸਕਦੇ ਹੋ ਇਹਨੂੰ, ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂ। ਵੈਸੇ ਲਾ ਵੀ ਸਕਦੇ ਹੋ, ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਨਾ ਲਾਓ, ਔਰਗੈਂਡੀ ਤੇ ਲੱਗ ਵੀ ਸਕਦੀ ਹੈ ਲਾਈਨਿੰਗ, ਬਟ ਇਹਨੂੰ ਤੁਸੀਂ ਇਕੱਲੀ ਸ਼ਰਟ ਬੇਸ਼ੱਕ ਬਾਜੂ ਤੇ ਨਾ ਲਗਾਇਓ, ਤਾਂ ਤੁਸੀਂ ਬੈਕ ਫਰੰਟ ਦੇ ਉੱਤੇ ਜੇ ਤੁਸੀਂ ਲਾਈਨਿੰਗ, ਜੇ ਤੁਸੀਂ ਅੰਡਰ ਸ਼ਰਟ ਪਾ ਲੈਂਦੇ ਹੋ ਤਾਂ ਨੀਡ ਹੀ ਨਹੀਂ ਹੈਗੀ। ਤੇ ਇਹ ਬਾਕੀ ਇਹ ਗਫ ਹੋ ਜਾਊਗਾ, ਸੀ ਥਰੂ ਤਾਂ ਨਹੀਂ ਹੈਗਾ ਬਿਲਕੁਲ ਵੀ, ਇਹ ਸੀ ਥਰੂ ਨਹੀਂ ਹੈਗਾ। ਬਹੁਤ ਸੋਹਣੇ ਜਿਹੇ ਜਿਹੜਾ ਸਟੱਫ ਹੈਗਾ। ਦੇਖੋ ਕਲਰ ਦੇਖੀ ਚੱਲੋ ਤੁਸੀਂ, ਬਾਟਮ ਤੇ ਤਾਂ ਕੋਈ ਨੀਡ ਹੈ ਹੀ ਨਹੀਂ। ਫਸਟ ਕਲਰ ਇਹ ਰਹੂਗਾ ਜੀ, ਤੇ ਉਸ ਤੋਂ ਬਾਅਦ ਆ ਗਿਆ ਜੀ ਇਹਦਾ ਸੈਕਿੰਡ ਕਲਰ। ਇਧਰੋਂ ਦਿਖਾਓ ਬੇਟਾ, ਇਧਰੋਂ। ਹਾਂ, ਤੇ ਇਹਦਾ ਜਿਹੜਾ ਸੈਕਿੰਡ ਕਲਰ ਆਊਗਾ ਜੀ, ਇਹ ਵਾਲਾ ਆਊਗਾ, ਲਾਈਟ ਜਿਹਾ ਗੋਲਡਨ ਵੀ ਕਹਿ ਸਕਦੇ ਹੈਗੇ ਇਹਨੂੰ, ਗੋਲਡਨ ਮਸਟਰਡ ਜਿਹਾ ਸ਼ੇਡ ਹੈਗਾ, ਲਾਈਟ ਜਿਹਾ ਬਿਲਕੁਲ। ਤੇ ਨੈਕਸਟ ਕਲਰ ਆਊਗਾ ਜੀ ਅਨੀਅਨ, ਬਹੁਤ ਪਿਆਰਾ ਜਿਹਾ ਸ਼ੇਡ। ਤੇ ਨੈਕਸਟ ਕਲਰ ਇਹ ਵਾਲਾ ਬਲੈਕ। ਇਹ ਸਾਰੇ ਔਰਗੈਂਡੀ ਦੇ ਸੂਟ ਰਹਿਣਗੇ ਜੀ, ਪ੍ਰਿੰਸੈਸ ਕਲੈਕਸ਼ਨ ਦੀਆਂ ਨਾਲ ਬਾਟਮ ਰਹਿਣਗੀਆਂ, ਬਹੁਤ ਵਧੀਆ ਸ਼ੈਡੋ ਪ੍ਰਿੰਟ ਦੀਆਂ। ਤੇ ਨੈਕਸਟ ਕਲਰ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਜਿਹਾ ਹੈ, ਬਹੁਤ ਪਿਆਰਾ ਜਿਹਾ ਚੈਰੀ ਮੈਰੂਨ ਸ਼ੇਡ ਕਹਿ ਸਕਦੇ ਹਾਂ ਆਪਾਂ, ਮੈਰੂਨ, ਰੈਡਿਸ਼ ਮੈਰੂਨ ਜਿਹਾ ਸ਼ੇਡ ਹੈਗਾ। ਨੈਕਸਟ ਕਲਰ ਆ ਗਿਆ, ਕਿੰਨਾ ਪਿਆਰਾ ਜਿਹਾ ਬਲੂ ਸ਼ੇਡ ਆਏਗਾ। ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਤੇ ਉਸ ਤੋਂ ਬਾਅਦ ਆਪਣਾ ਤੇ ਨੈਕਸਟ ਕਲਰ ਆ ਗਿਆ ਜੀ ਫਿਰੋਜ਼ੀ। ਨੈਕਸਟ ਕਲਰ ਆ ਗਿਆ ਜੀ ਫਿਰੋਜ਼ੀ। ਤੇ ਨੈਕਸਟ ਕਲਰ ਆ ਗਿਆ ਜੀ ਮਹਿੰਦੀ ਗ੍ਰੀਨ, ਲਾਈਟ ਮਹਿੰਦੀ ਗ੍ਰੀਨ ਸ਼ੇਡ ਹੈਗਾ। ਤੇ ਇਸ ਦੇ ਵਿੱਚ ਨੈਕਸਟ ਕਲਰ ਇੱਕ ਹੋਰ ਆ ਗਿਆ ਜੀ ਗ੍ਰੇ ਸ਼ੇਡ, ਗ੍ਰੇ ਸ਼ੇਡ ਆ ਗਿਆ ਜੀ। ਤੇ ਇਹ ਡਿਜ਼ਾਈਨ ਅਲੱਗ ਤੋਂ ਆ ਗਿਆ ਜੀ, ਇਹਦੇ ਵਿੱਚ ਸਿੰਗਲ ਕਲਰ ਹੈਗਾ। ਇਸ ਡਿਜ਼ਾਈਨ ਦੇ ਵਿੱਚ ਸਕਾਈ ਬਲੂ ਫਰੋਜੀ ਜਿਹਾ ਸ਼ੇਡ ਹੈਗਾ। ਤੇ ਇੱਕ ਡਿਜ਼ਾਈਨ ਹੋਰ ਆ ਗਿਆ, ਬੜਾ ਪਿਆਰਾ ਜਿਹਾ ਡਿਜ਼ਾਈਨਿੰਗ ਹੈ ਇਹ ਵੀ, ਦੇਖੋ ਚੈੱਕ ਕਰੀ ਚੱਲੋ, ਕਿੰਨਾ ਪਿਆਰਾ ਸ਼ੇਡ ਹੈ ਇਹਦਾ ਵੀ। ਤੇ ਇਹਦੇ ਵਿੱਚ ਇੱਕ ਕਲਰ ਆ ਗਿਆ ਜੀ ਫਿਰੋਜ਼ੀ, ਫਿਰੋਜ਼ੀ। ਤੇ ਨੈਕਸਟ ਕਲਰ ਆ ਗਿਆ ਜੀ ਪੈਰਟ ਗ੍ਰੀਨ, ਬਹੁਤ ਪਿਆਰਾ ਜਿਹਾ ਕਲਰ ਹੈ ਜੀ ਪੈਰਟ ਗ੍ਰੀਨ। ਤੇ ਇਹ ਸਾਰੇ ਸੂਟ ਔਰਗੈਂਡੀ ਦੇ ਰਹਿਣਗੇ ਜੀ, ਤੇ ਬਹੁਤ ਸੋਹਣੇ ਸੂਟ ਨੇ। ਲੇਟੈਸਟ ਆਪਣੀ ਆਈਟਮਸ ਲੈ ਕੇ ਆਉਂਦੇ ਆ, ਤੇ ਆਪਣੇ ਜਿਹੜੇ ਪ੍ਰਾਈਸ ਹੁੰਦੇ ਨੇ ਜੈਨੂਅਨ ਹੁੰਦੇ ਨੇ। ਭੈਣਾਂ ਦਾ ਬਹੁਤ ਵਧੀਆ ਰਿਸਪੌਂਸ ਹੈਗਾ ਜੀ, ਸਾਰਿਆਂ ਕੋਲੇ ਫੈਬਰਿਕ ਜਾ ਰਿਹਾ, ਸਾਰਿਆਂ ਨੂੰ ਪਸੰਦ ਆ ਰਿਹਾ ਹੈਗਾ ਤੇ ਇਹ ਆਪਾਂ ਤੁਹਾਨੂੰ ਇਹ ਕਲੈਕਸ਼ਨ ਲੈ ਕੇ ਆਏ ਸੀਗੇ ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ 1000, ਓਨਲੀ 1000 ਦੇ ਵਿੱਚ ਤੁਸੀਂ ਔਰਗੈਂਡੀ ਦਾ ਸੂਟ ਸਾਡੇ ਕੋਲੋਂ ਪਰਚੇਸ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਸਟਿਚਿੰਗ ਵੀ ਪ੍ਰੋਵਾਈਡ ਕਰਦੇ ਹਾਂ, ਜੇ ਤੁਸੀਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ। ਜੇ ਤੁਸੀਂ ਐਜ਼ ਸਟਿਚ ਲੈਣਾ ਚਾਹੁੰਦੇ ਹੋ, ਐਦਾਂ ਵੀ ਲੈ ਸਕਦੇ ਹੋ। ਹਰ ਤਰ੍ਹਾਂ ਦਾ ਦੁਪੱਟਿਆਂ ਦਾ ਫੈਬਰਿਕ ਅਵੇਲੇਬਲ ਹੈਗਾ ਤੇ ਬਾਕੀ ਤੁਸੀਂ ਦੁਪੱਟਾ ਵਗੈਰਾ ਜੇ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ ਆਪਣੇ ਕੋਲੇ। ਆਪਣਾ ਨੰਬਰ ਹੈ ਜੀ 9253115036। ਮੈਨੂੰ ਭੈਣਾਂ ਦੇ ਮੈਸੇਜ ਆਏ, ਤੁਸੀਂ ਜਦੋਂ ਨੰਬਰ ਰਿਪੀਟ ਕਰਦੇ ਹੋ ਹੌਲੀ ਕਰਿਆ ਕਰੋ ਤਾਂ ਜੋ ਸਾਨੂੰ ਪਤਾ ਚੱਲ ਸਕੇ। ਮੈਂ ਦੁਬਾਰਾ ਤੋਂ ਫਿਰ ਰਿਪੀਟ ਕਰਦੀ ਹਾਂ, 9253315036 ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। Thank you ਜੀ।